ਪੰਜਾਬ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਨੇ ਜਾਂ ਅਸੀਂ ਅੱਜ ਸਮਝਦਾ ਵੀ ਪੰਜਾਬ ਦੀ ਹੋਂਦ ਦਾਤੇ ਲੱਗੀ ਹੋਈ ਆ ਪਾਣੀਆਂ ਨੂੰ ਲੈ ਕੇ ਬੋਦੀ ਨੂੰ ਲੈ ਕੇ ਧਰਤੀ ਜ਼ਮੀਨਾਂ ਨੂੰ ਲੈ ਕੇ ਇਤਿਹਾਸ ਨੂੰ ਲੈ ਕੇ ਅਸੀਂ ਵਾਹਨ ਸ਼ੁਰੂ ਕੀਤਾ ਰੋਪਣ ਤੋਂ ਚਲਦੇ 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 ਅੱਜ ਇਹ ਸਾਹਿਬ ਜदाਜੀ ਸਿੰਘ ਨਗਰ ਮਹਾਲੀ ਦੇ ਪਿੰਡਾਂ ਚ ਬੜੀ ਖੂਬਸੂਰਤ ਝੀਲ ਆ ਸਾਡੇ ਪਿੰਡ ਚ ਦੱਸਿਆ ਕਿ 25 ਕਿੱਲਿਆਂ ਚ ਉਹ ਸਾਈ베ਰੀਆ ਵਰਗੇ ਮੁਲਕ ਜਿੱਥੇ ਇਹਨਾਂ ਦੇ ਨਾਲ ਬਰਫ਼ ਜੰਮ ਜਾਂਦੀ ਹੈ ਤੇ ਉੱਥੋਂ ਉੱਡ ਕੇ ਪੰਛੀ ਸੋਡੇ ਇੱਥੇ ਆਉਂਦੇ ਆਉਂਦੇ ਹੀ ਹੁੰਦੇ ਖੂਬਸੂਰਤ ਜਗ੍ਹਾ ਨਾ ਸੋਡੇ ਪਿੰਡ ਦਾ ਛੱਪੜ ਦਾ ਨਾਲੀਆਂ ਦਾ ਸੋਡੇ ਪਿੰਡ ਦਾ ਸੀਵਰੇਜ ਦਾ ਸੋਡੇ ਪਸ਼ੂਆਂ ਦਾ ਗੋਆ ਪਸ਼ਾਬ ਟੱਟੀ ਵਗੈਰਾ ਸਭ ਇਹਦੇ ਵਿੱਚ ਆਉਣ ਲੱਗ ਗਿਆ ਅਸੀਂ ਆਏ ਹਾਂ ਮਹਾਲੀ ਦੇ ਪਿੰਡਾਂ 'ਚ ਵੀ ਉੱਠ ਕੇ ਆਪਾਂ ਦਰਿਆ ਸਾਫ਼ ਕਰਾਉਣੇ ਆ ਧਰਤੀ 'ਤੇ ਹੇਠਾਂ ਜ਼ਹਿਰ ਨਹੀਂ ਪੈਣ ਦੇਣੀਆਂ ਇਹਦੇ ਬੋਰ ਪਾਈ ਜਾਂਦੇ ਆ ਸੋਡੇ ਪਿੰਡ ਦੀ 25 ਕਿੱਲਿਆਂ ਦੀ ਝੀਲ ਦੇ ਵਿੱਚ ਪਿੰਡ ਦਾ ਪਾਣੀ ਪੈਣ ਲੱਗ ਗਿਆ ਤੁਸੀਂ ਉਹੀ ਰੋਸ ਕਰਦੇ ਉੱਠ ਕੇ ਆਪਾਂ ਪੰਜਾਬ ਨੂੰ ਕਿੱਥੇ ਚੱਲਾਂਗੇ ਅੱਜ ਤੁਸੀਂ ਇੱਥੇ 200 ਬੰਦਾ ਖੜੇ ਹੋ ਜਿਵੇਂ ਗੱਲ ਕੀਤੀ ਬਾਈ ਨੇ ਕਹਿੰਦਾ ਬਾਈ ਇੱਥੇ ਕੋਈ ਨਹੀਂ ਬੋਲਦਾ ਇਹਦਾ ਬਾਈ ਉਹ ਲੋਕ ਹੈ ਜਦੋਂ ਗੁਰੂ ਗੋਬਿੰਦ ਸਿੰਘ ਚਮਕੌਰ ਦੀ ਕੱਚੀ ਗੱਡੀ ਛੱਡ ਕੇ ਤੇ ਮੁਕਸਰ ਸਾਹਿਬ ਵੱਲ ਗਏ ਸੀ ਨਾ ਤੇ ਲੋਕਾਂ ਨੇ ਦਰਵਾਜ਼ੇ ਦਾ ਜੇ ਗੁਰੂ ਸਾਡੇ ਘਰੇ ਆਗਾ ਮਗਰ ਮੁਗਲ ਚੜੇ ਆਉਂਦੇ ਸਾਡਾ ਨੁਕਸਾਨ ਹੋ ਜੂ। ਉਹ ਚੱਲਿਆ ਬਾਬਾ ਬੰਦਾ ਸਿੰਘ ਬਹਾਦਰ ਕਿੱਥੋਂ ਚੱਲ ਕੇ ਆ ਕੇ ਉਹਨਾਂ ਉਹ ਸਰਾਂ ਤੇ ਸਾਗਾ ਫੇਰਦਾ ਸੀਗਾ। ਤੇ ਉਹਦੇ 4 ਸਾਲ ਦੇ ਬੱਚੇ ਨੂੰ ਵੀ ਕੈਦ ਕਰਕੇ ਇੱਥੋਂ ਲਈ ਜਾਂਦੇ ਸੀਗੇ ਕਿ ਸਾਡੇ ਲੋਕ ਉੱਠ ਕੇ ਨਾਲ ਨਹੀਂ ਖੜੇ। ਅਸੀਂ ਇਹ ਗਿਣਤੀ ਦੀ ਮੈਂ ਸਮਝਦਾ ਵੀ ਗਿਣਤੀ ਦੇ ਬੰਦੇ ਇੱਥੇ ਬਾਗੀ ਹੋਏ ਆ। ਜੋ ਹਕੂਮਤਾਂ ਨਾਲ ਜਿਨ੍ਹਾਂ ਨੇ ਬਗਾਵਤ ਕੀਤੀ ਹੈ ਖਿਲਾਫ। ਬਾਕੀ ਤਾਂ ਸੀ ਜਿਹੜੀ ਜਿਹਦੀ ਸੱਤਾ ਆਉਂਦੀ ਉਹ ਨਾਲ ਹੀ ਹੋ ਜਾਂਦੇ ਆ ਹੁਣ ਛੋਡੇ ਪਿੰਡ ਦਾ ਛੱਪੜ ਦਾ ਪਾਣੀ ਝੀਲ ਚ ਪੈਂਦਾ ਹਮਤੋਜ ਮਾਰ ਰੋਕੂਗਾ ਕਿ ਫਿਲਮਾਂ ਛੱਡ ਕੇ ਜੇ ਲੱਖਾ ਹੋਊਗਾ ਪਰਿੰਡੋ ਚੱਲ ਕੇ ਆ ਛੋਡੇ ਜੀ ਇੱਥੋਂ ਆਏ ਆ ਆ ਇਲਾਕੇ ਚੋਂ ਆ ਸਾਰਾ ਲੋਕ ਜੋਂ ਲੱਗੇ ਕੌਲਿਆ ਵਾਂਗੂ ਜ਼ਮੀਨਾਂ ਵੇਚਣ ਥੋੜਾ ਸਾਰਾ ਪਵਾਦ ਖਤਮ ਹੋ ਗਿਆ ਥੋੜੇ 25 26 ਕਿੱਲੇ ਪਹਿਲਾਂ 25 26 ਪਿੰਡ ਛੋਡੇ ਚੰਡੀਗੜ੍ਹ ਦੇ ਮਾਰੇ ਪਵਾਦ ਦੇ ਉਹ ਚੰਡੀਗੜ੍ਹ ਵੀ ਆਪਣੇ ਕੋਲੋਂ ਗਿਆ ਆ ਸਾਰੀਆਂ ਕਲੋਨੀਆਂ ਕੱਟੀਆਂ ਜਾ ਰਹੀਆਂ ਐ ਇੰਨਾਂ ਕਲੋਨੀਆਂ 'ਚ ਰਹੂਗਾ ਕੌਣ ਬਈ ਸਾਡੇ ਇਕੱਲਾ ਇਕੱਲਾ ਜਵਾਨ ਕਾ ਕੈਨੇਡਾ ਅਮਰੀਕਾ ਚੱਕਤਾ ਰਹਿਣਾ ਕਿੰਨੀ ਐ ਇੱਥੇ ਬਾਹਰ ਲੈਨੇ ਆ ਕਿ ਆ 4 ਕਰੋੜ 25 ਲੱਖ ਦਾ ਕਿੱਲਾ ਵੇਖਿਆ ਉਹੀ ਕੋਈ ਇੱਥੇ ਝੰਡੇ ਲਾਏ ਬੈਠੇ 2 ਸਾਲ ਪਹਿਲਾਂ ਹੁਣ ਉੱਥੇ ਜ਼ਮੀਨ ਦਾ ਰੇਟ ਹੋ ਗਿਆ 20 ਕਰੋੜ ਰੁਪਏ ਕਿੱਲੇ ਦਾ ਉਹ ਕਬਾਈ ਕੋਲੋਂ ਆਏ ਆ ਅਸੀਂ ਕਿਹੜਾ ਪਿੰਡ ਸੀ ਤੰਗੜੀ ਕੀ ਸੀ ਉਹ ਕਹਿੰਦੇ ਬਾਈ ਸਾਨੂੰ ਇੱਥੇ ਮੂੰਹੋਂ ਮੰਗੇ ਰੇਟ ਦੇਣ ਆ ਗਏ ਵੀ ਜਿੰਨਾ ਮਰਜ਼ੀ ਜਿਹੜਾ ਮਰਜ਼ੀ ਰੁਪਈਆ ਮੰਗ ਲਓ 20 ਕਰੋੜ 50 ਕਰੋੜ 100 ਕਰੋੜ ਦੇਣ ਨੂੰ ਤਿਆਰ ਆ ਅ ਜਮੀਨ ਦਾ ਹੁਣ ਤੁਸੀਂ ਪਵਾ ਦੇਵੇ ਗੱਲ ਦਾ ਜਵਾਬ ਦਿਓ ਜਿੰਨੇ ਸੋੜਿਆ ਬੰਦਿਆਂ ਨੇ ਜ਼ਮੀਨਾਂ ਵੇਚੀਆਂ ਸਾਰੀਆਂ ਕਲੋਨੀਆਂ ਬਣ ਗਈਆਂ ਬਣ ਗਈਆਂ ਬਿਲਡਿੰਗਾਂ ਜੀਆਂ ਉਹ ਬੰਦੇ ਸੌਖੇ ਆ ਕੌਖੇ ਆ ਔਖੇ ਕੌਖੇ ਔਖੇ ਨਾ ਉਹਨੇ ਵੀ ਨਕਲੀ ਕਰਦੇ ਇਹਨੇ ਆਪਦੀ ਜ਼ਮੀਨ ਦੇ ਉੱਤੇ ਬਣੀਆਂ ਹੋਈਆਂ ਦੁਕਾਨਾਂ ਤੇ ਹੱਟਾਂ ਤੇ ਮੌਲਾਂ ਤੇ ਵੱਡੇ ਵੱਡੇ ਸਟੋਰਾਂ ਤੇ ਇਹ ਡੰਡਾ ਲਈ ਖੜੇ ਚੌਕੀਦਾਰ ਬਣੇ ਜਿਹੜੇ ਕਹਿੰਦੇ ਮਾਰੇ ਤੋਂ ਭਾਈ 5 ਕਰੋੜ ਦਾ ਹੋ ਗਿਆ ਉਹ ਟੇਫੜ ਚੱਕੀ ਫਿਰਦੇ ਆ ਅਸੀਂ ਇਹ ਬਹੁਤ ਵੱਡੀ ਗਲਤੀ ਕਰ ਰਹੇ ਆ ਆ ਧਰਤੀ ਹੁਣ ਬਾਲੇ ਨੌਜਵਾਨ ਖੜਿਆ ਬਹੁਤਾ ਨਹੀਂ ਸੋਚੋ ਅਮਰੀਕਾ ਜਾਣਾ ਕੈਨੇਡਾ ਹੈ ਨਾ ਪੁੱਛੀਦਾ ਕਿਉਂ ਜਾਣਾ ਕੋਈ ਸਿਸਟਮ ਨਹੀਂ ਵਧੀਆ ਲੀਡਰ ਮਾਰੇ ਆ ਪ੍ਰਬੰਧ ਨਹੀਂ ਵਧੀਆ ਹਾਲਾਤ ਨਹੀਂ ਚੰਗੇ ਬਾਹਰ ਚੰਗੇ ਆ ਉਹ ਸਾਡੀਆਂ ਕੁੜੀਆਂ ਦੇ ਹਾਲ ਦੇਖੋ ਕਿਵੇਂ ਰੁਲਦੀਆਂ ਕਿਵੇਂ ਸ਼ੋਸ਼ਣ ਹੁੰਦਾ ਕੱਲੀਆਂ ਕੱਲੀਆਂ ਕੁੜੀਆਂ ਯਾ 18 18 20 20 ਸਾਲ ਦੀਆਂ ਸੀ ਬਾਪ ਨੂੰ ਤੋੜਤੀਆਂ ਯਾਰ ਆ ਸਮਾਗ ਭਾਈ ਪਿੰਡ ਹੈ ਮੇਰੇ ਪਿੰਡਾਂ ਕੋਲੇ ਮੋਗੇ ਜ਼ਿਲ੍ਹੇ ਚ ਮੁੰਡਾ ਗੱਲ ਸੁਣਾਉਣ ਲੱਗ ਗਿਆ ਕਹਿੰਦਾ ਬਾਈ ਓ ਵੀਰੇ ਪਿੱਛੇ ਨਾ ਬੋਲੋ ਬਾਈ ਕਹਿੰਦਾ ਬਾਈ ਤਿੰਨ ਮੁੰਡੇ ਸੀ ਰਾਤ ਨੂੰ ਕੈਨੇਡਾ ਦੇ ਕਲੱਬ 'ਚ ਵਾਗ ਕੇ ਕਿਸੇ 'ਚ ਆਪਣੀਆਂ 15-16 ਕੁੜੀਆਂ ਪੰਜਾਬੀ 20-28 ਸਾਲ ਦੀ ਉਮਰ ਕਹਿੰਦਾ ਸੀ ਪੁੱਛਿਆ ਕਿਹੜੇ ਕੰਮ 'ਚ ਪੈ ਗਈਆਂ ਕਹਿੰਦੇ ਕੀ ਕਰਕੇ ਫੀਸ ਭਰ ਤੁਹਾਨੂੰ ਪੈਸੇ ਹੈ ਨਹੀਂ ਮਗਰੋਂ ਘਰਦਿਆਂ ਕੋਲ ਹੀ ਮੁੱਕ ਗਏ ਕਹਿੰਦਾ ਸੀ ਆ ਜਾਓ ਕੋਈ ਗੱਲ ਨਹੀਂ ਅਸੀਂ ਤੁਹਾਨੂੰ ਇੱਥੋਂ ਲੈ ਚਾਲਦੇ ਹਾਂ ਥੋੜੀ ਫੀਸ ਦਾ ਵੀ ਕੋਈ ਪ੍ਰਬੰਧ ਕਰਾਂਗੇ ਉਹ ਕਹਿੰਦੇ ਆ ਵੀਰੇ ਕੀ ਕਰਕੇ ਇੱਕ ਸਾਲ ਦਾ ਕੰਟਰੈਕਟ ਹੋਇਆ ਵਾ ਸਾਈਨ ਹੋਏ ਵੇ ਆ ਅਸੀਂ ਨਾ ਕਦੇ ਸਿਰ ਤੋਂ ਚੁੰਨੀ ਲੈ ਜਾਂਦੀ ਕੁੜੀ ਦੀ ਚਾਚਾ ਹੁੰਦਾ ਤਾਇਆ ਹੁੰਦਾ ਦਾਦਾ ਹੁੰਦਾ ਪਿਓ ਹੁੰਦਾ ਕੋਈ ਹੋਰ ਹੁੰਦਾ ਭਰਾ ਹੁੰਦਾ ਅੱਖ ਦੀ ਘੂਰ ਨਾਲ ਚੁੰਨੀ ਠੀਕ ਕਰ ਲੈਂਦੀ ਕੁੜੀ ਹੁਣ ਸਾਡੇ ਕੋਈ ਪ੍ਰਵਾਹ ਇਹਨਾਂ ਗੱਲਾਂ ਦਾ ਨਾ ਸਾਡੀ ਇੱਜ਼ਤ ਨਾ ਅਣਖ ਨਾ ਕੋਈ ਖੇਡੇ ਕੋਈ ਬਰਬਾਦ ਹੋਵੇ ਕੋਈ ਲੈਣਾ ਦੇਣਾ ਨਹੀਂ ਸਾਡੀਆਂ ਜ਼ਮੀਨਾਂ ਵੇਚੀ ਜਾਣ ਪਾਣੀ ਜ਼ਹਿਰ ਪਈ ਜਾਵੇ ਸਾਡੀ ਬੋਲੀ ਨੂੰ ਮਾਰੀ ਜਾਵੇ ਕੋਈ ਲੈਣਾ ਦੇਣਾ ਨਹੀਂ ਥੋੜੀ ਬੋਲੀ ਦੱਸੋ ਮੈਨੂੰ ਇੱਥੇ ਹੈ ਹਾਲਾਤ ਸਾਡੇ ਬੋਲੀ ਦੇ ਬਚਣ ਦੇ ਥੋੜੀ ਪਵਾਦੀ ਦਾ ਗਈ ਥਾਰੇ ਮਾਰੇ ਕਰਦੇ ਆ ਉਹ ਤਾਂ ਗਈ ਉਹਦੀ ਬਚਾਈ ਨਹੀਂ ਬਹੁਤ ਦੋਖ ਲੱਗਿਆ ਹੋਇਆ ਕਿਤਾਬ ਜਿਹੜਾ ਪੱਤਰਕਾਰ ਆ ਕੀ ਨਾਂ ਉਹਦਾ ਜਸਵਿੰਦਰ ਭਾਈ ਹੈ ਹੈ ਮਨਜੀਤ ਇੱਕੋ ਕੁੜੀ ਆ ਜਿਹੜੀ ਗਰਚੇਹ ਚਿੱਤਰਕਾਰ ਨਾਲ ਹੁੰਦੀ ਆ ਉਹ ਉਹ ਲੱਗੀ ਹੋਈ ਆ ਦੋ ਚਾਰ ਬੰਦੇ ਹੀ ਆ ਤੁਸੀਂ ਸ਼ਾਇਦ ਮੈਨੂੰ ਲੱਗਦਾ ਸ਼ਰਮ ਮੰਦ ਦੇ ਹੋਵੋਗੇ ਵੀ ਸਾਡੀ ਬੋਲੀ ਬੋਲਣ ਦੇ ਹਾਸਦੇ ਆ ਸਾਡੀ ਪੰਜਾਬੀ ਬੋਲੀ ਦੀਆਂ ਸਾਰੀਆਂ ਉਹ ਬੋਲੀਆਂ ਨੇ ਖਵਾਦੀ ਹੋ ਗਈ ਡੋਗਰੀ ਹੋ ਗਈ ਕਸ਼ਮੀਰੀ ਹੋ ਗਈ ਇਹ ਸਾਰੀਆਂ ਬੋਲੀਆਂ ਨੇ ਪੰਜਾਬੀ ਬੋਲੀ ਦੀ ਆ ਨਵੀਂ ਸਿੱਖਿਆ ਨੀਤੀ ਲੈ ਕੇ ਆਏ ਆ ਸੀਵੀਐਸਸੀ ਦੇ ਪੰਜਾਬੀ ਨੂੰ ਨੁਕਰੇ ਲਾਉਣ ਦੀ ਉਹਨਾਂ ਨੇ ਗੱਲ ਕਰ ਲਈ ਸੀਗੀ ਉਹ ਰੌਲਾ ਪੈ ਗਿਆ ਪਿੱਛੇ हट ਗਏ ਉਹ ਟੀਕਾ ਲਾ ਕੇ ਦੇਖਦੇ ਆ ਵੀ ਇਹ ਬੋਲਦੇ ਆ ਹੁਣ ਤੁਸੀਂ ਇੰਨੇ ਖੜਿਆ ਇਮਾਨਦਾਰੀ ਨਾਲ ਦੱਸ ਦਿਓ ਵੀ ਤੁਸੀਂ ਆਪਣੇ ਜਵਾਕਾਂ ਨੂੰ ਸਕੂਲ ਜਾ ਕੇ ਪਤਾ ਕਰ ਦਿਓ ਵੀ ਕੀ ਪੜਾਉਂਦੇ ਹੋ ਕੀ ਲਿਖਾਉਂਦੇ ਆ ਕੀ ਸਿਖਾਉਂਦੇ ਆ ਦੱਸੋ ਦੱਸੋ ਭਾਈ ਮੈਨੂੰ ਨਹੀਂ ਜੰਦਾ ਕਿ ਘਰੇ ਨੂੰ ਪਤਾ ਹੈ ਘਰੇ ਨਸਰੀਆ ਨੇ ਹਿੰਦੀ ਬੋਲਦੇ ਫਿਰਾਂ ਇਹ ਹੈਂ ਹਿੰਦੀ ਬੋਲਦੇ ਫਿਰਾਂ ਜਵਾਦ ਘਰਾਵਾਂ ਘਰਾں 'ਚ ਹਿੰਦੀ ਬੋਲਦੇ ਆ ਉਹ ਪਿੱਛੇ ਅਸੀਂ ਤੰਗੜੀ ਪਿੰਡ ਤੰਗੋੜੀ ਕਿਹੜਾ ਪਿੰਡ ਉੱਥੋਂ ਆਏ ਆ ਉਹ ਕਹਿੰਦਾ ਇੱਕ ਬਜ਼ੁਰਗ ਦੱਸ ਰਿਹਾ ਕਹਿੰਦਾ ਮੇਰਾ ਪੋਤਾ ਘਰੇ ਹਿੰਦੀ ਬੋਲਦਾ ਕਹਿੰਦਾ ਮੈਂ ਰੋਕਾਂ ਮੇਰੀ ਨੂੰਹ ਮਰੇ ਗੱਲ ਪੈਗੀ ਬੱਸ ਤੂੰ ਦਾ ਨਾ ਭਾਈ ਮੈਂ ਬਹੁਤ ਇਸ ਗੱਲ ਕਰਕੇ ਮੈਂ 16 ਰੰਗ ਮਾਰੇ ਸੀਗੇ ਤੇ 18 ਪਰਚੇ ਦਰਜ ਹੋਏ ਸੀ ਮੇਰੇ ਤੇ 6 ਮਹੀਨੇ ਜੇਲ੍ਹ ਵੀ ਕੱਟ ਕੇ ਆਇਆ ਸੀ ਹੁਣ ਵੀ ਮੈਂ ਕੋਤਦਾਂ ਪਰਚੇ ਹੁਣ ਵੀ ਤਰੀਕਾ ਪੈਂਦੀਆਂ ਤੇ ਜਦੋਂ ਮੈਂ ਰੰਗ ਮਾਰੇ ਨਾ ਕੋਈ ਰੋਕਪੜੋਂ ਕੋਈ ਜਲੰਧਰੋਂ ਕੋਈ ਗੁਰਦਾਸਪੁਰੋਂ ਭਾਈ ਸਾਡੇ ਵੀ ਪੰਜਾਬੀ ਥੱਲੇ ਲਿਖੀ ਪਈ ਐ ਬਾਕੀ ਡਾਕਾ ਕੰਮ ਮੈਂ ਬੁਰਛ ਲੈ ਲਾ ਰੰਗ ਰੰਗ ਮਾਰ ਦੇ ਲੱਖਾ ਹੋਊਗਾ ਚੱਲ ਗਿਆ ਉਥੋਂ ਦੇ ਜਿਹੜਾ ਕੰਮ ਬੰਦਾ ਸ਼ੁਰੂ ਹੋ ਗਿਆ ਹੁਣ ਇਹੀ ਕਰੂਗਾ ਜੀ ਆਪਾਂ ਨਹੀਂ ਕੁਝ ਕਰਦਾ ਆਪਾਂ ਕੁੰਡਾ ਲਾ ਲਓ ਆ ਮਕੇ ਸਟਾਲਣ ਤਾਮਨ ਲਾਡੂ ਦਾ ਮੁੱਖ ਮੰਤਰੀ ਆ ਸ਼ਰਿਆ ਮਹਿਕ ਠੋਕ ਕੇ ਕਿਹਾ ਸੈਂਟਰ ਵਾਲੇ ਕਹਿੰਦੇ ਜਿਹੜਾ ਪ੍ਰਧਾਨ ਜਿਹੜਾ ਸਿੱਖਿਆ ਮੰਤਰੀ ਆ ਨਾ ਸੈਂਟਰ ਦਾ ਉਹ ਕਹਿੰਦਾ ਜੇ ਸਿੱਖਿਆ ਨੀਤੀ ਨਾ ਲਾਗੂ ਕੀਤੀ ਤਾਮਨ ਲਾਡੂ ਵਾਲਿਆਂ ਨੂੰ ਕਹਿੰਦਾ ਦੱਖਣ ਨੂੰ ਕਹਿੰਦਾ ਤੁਹਾਡਾ ਫੰਡ ਰੋਕ ਲਾਂਗੇ ਉਹ ਕਹਿੰਦੇ ਧਮਕੀਆਂ ਕਿ ਹੋਰ ਨੂੰ ਦੇਈ ਅਸੀਂ ਨਹੀਂ ਕਿਸੇ ਦੂਜੀ ਤੀਜੀ ਬੋਲੀ ਨੂੰ ਅਸੀਂ ਆਉਣ ਦੇਣਾ ਤੇ ਸਾਡੇ ਪਰਵਾਹੀ ਕੋਈ ਨਹੀਂ ਬੋੜਾਂ ਅਮਹਾਲੀ ਲੱਗਦਾ ਚੰਡੀਗੜ੍ਹ ਦਾ ਖਾਤਮੇ ਹੋ ਗਈ ਬੋਲੀ ਸਾਡੀ ਜੇ ਬੋਲੀ ਗਈ ਬੋਲੀ ਸਿਰ ਤੇ ਪਛਾਣ ਹੈ ਬੋਲੀ ਨਾਲ ਵਜੂਦ ਹੈ ਸਭ ਤਾਂ ਬੋਲੀਆਂ ਕਰਕੇ ਜ ਆਉਂਦੀਆਂ ਨੇ ਕੋ ਭਾਈ ਇਸੇ ਕਰਕੇ ਸਾਡੇ ਕੋਲੇ ਆਏ ਆ ਵੀ ਯਾਰੇ ਮਸਲੇ ਬਹੁਤ ਗੰਭੀਰ ਆ ਹੋਰ ਸਾਡੇ ਪਿੰਡ ਦੇ ਸਰਪੰਚ ਨਹੀਂ ਖੜੇ ਹੁਣ ਆ ਕੇ ਜੇ ਅਸੀਂ ਕਦੇ ਰੋਪੜ ਫਿਰਦੇ ਆ ਕਦੇ ਮਹਾਲੀ ਵੀ ਫਿਰਦੇ ਆ ਕਦੇ ਕਿਤੇ ਜਾਣਾ ਕਦੇ ਕਿਤੇ ਨਹੀਂ ਅਸੀਂ ਵੀ ਇੱਕ ਪਰਿਵਾਰ ਵਾਲੇ ਬੰਦੇ ਆ ਆਮ ਸੁਧਾਰਨ ਬੰਦੇ ਆ ਹੈਗਾ ਲੈਂਡਲੋਰਡ ਆ ਤੁਸੀਂ ਸਾਡੇ ਕੋਲ ਦਾ ਗੱਡੀਆਂ ਖੜੇ ਗਾ ਕੁਰਾਉਂਦੇ ਆ ਘਰੇ ਜਾਂ ਸਾਡੇ ਪੰਪ ਲੱਗੇ ਤੇਲ ਵਾਲੇ ਕੜ ਕੇ ਟੈਂਕੀ ਭਰਦੇ ਦੁਰ ਪੈਣੇ ਆ ਸਿਰਫ ਜਗਾਉਣ ਲਈ ਫਿਰਦੇ ਆ ਵੀ ਲੋਕੋ ਜਾਗੋ ਜੀ ਇਹ ਧਰਤੀ ਦੀ ਖਾਤਰ ਆਪਾਂ ਸਿਰ ਲਾਏ ਆ ਹਜ਼ਾਰਾਂ ਸਾਲ ਤੋਂ ਲੜੇ ਆ ਘੱਲੂ ਘਰੇ ਚੱਲੇ ਆ ਇੱਕਾਂ ਦੇ ਗੋਲੀਆਂ ਖਾਧੀਆਂ ਫਾਂਸੀਆਂ ਤੇ ਚੜੇ ਆ ਸਾਡੇ ਗੁਰੂਆਂ ਨੇ ਪਰਿਵਾਰ ਵਾਰਿਆ ਧਰਤੀ ਖਾਤਰ ਤੇ ਆਪਾਂ ਅੱਜ ਲਵਾਰਸੀ ਛੱਡਤਾ ਪੰਜਾਬ ਨੂੰ ਧਰਤੀ ਨੂੰ ਛੱਡ ਪਰੇ ਕੋਈ ਗੱਲ ਨਹੀਂ ਯਾਰ ਹੁੰਦਾ ਹੋਈ ਜਾਣਦੇ ਆਪਾਂ ਕੀ ਤੇ ਪਰ ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਮਾੜਾ ਬਹੁਤ ਖਤਰਨਾਕ ਹੈ ਇਕੱਠੇ ਹੋ ਜੋ ਛੱਡ ਦਿਓ ਧੜੇ ਬਾਜ਼ੀਆਂ ਪਾਰਟੀ ਬਾਜ਼ੀਆਂ ਸਾਨੂੰ ਸਿਆਸਦਾਨਾਂ ਨੇ ਮਾਰ ਲਿਆ ਸਾਰਾ ਪੰਜਾਬ ਖੇਰੂ ਖੇਰੂ ਕਰਤਾ ਪਿੰਡਾਂ ਧੜੇ ਬਾਜ਼ੀਆਂ ਇੰਨੇ ਲੋਕ ਵੰਡ ਤੇ ਭਰਾ ਭਰਾ ਨੂੰ ਬੁਲਾਉਣਾ ਹਟ ਗਿਆ ਇਹ ਕਾਲੀਆ ਦੂਜਾ ਕਾਂਗਰਸ ਦੀ ਜਾਂ ਬੋਕਰ ਨਾਲ ਵਗ ਗਿਆ ਸੋ ਇੱਕੇ ਜ ਆ ਜਾਓ ਬਈ ਇਕੱਠੇ ਹੋ ਜੋ ਜੇ ਆਪਾਂ ਚਾਹਨੇ ਆ ਕਿ ਅਸੀਂ ਸਾਡਾ ਕੁਝ ਬੋਲੀਆਂ ਪਾਣੀ ਸਾਡਾ ਇਤਿਹਾਸ ਚਾਉਂਦਾ ਰਵੇ ਬਸਿਆ ਰਵੇ ਪਰ ਸਾਨੂੰ ਅੱਜ ਇਕੱਠੇ ਹੋਣ ਦੀ ਲੋੜ ਹੈ ਸੋਚੋ ਆਪਾਂ ਲੈੇ ਕੁਛ ਨਹੀਂ ਜਾਣਾ ਇੱਥੇ ਜੇ ਅੱਜ ਆਪਾਂ ਸਾਡੇ ਸਿਰਾਂ ਤੇ ਮੈਂ ਆਉਂਦੇ ਨਹੀਂ ਗੱਲ ਕੀਤੀ ਕਿ ਤੁਹਾਡੇ ਪਿੰਡ ਮਨੂ ਆ ਨੌਜਵਾਨ ਸਿਰਾਂ ਦੇ ਦਸਤਾਰਾਂ ਬਹੁਤ ਸੋਹਣੀਆਂ ਲੱਗੀਆਂ ਕਿ ਦਸਤਾਰਾਂ ਸਾਨੂੰ ਕਿਵੇਂ ਮਿਲੀਆਂ ਇਹ ਕਹਿੰਦਾ ਥਾਲੀ ਚ ਪਾਖ ਨਹੀਂ ਦੇਤੀਆਂ ਪਰ ਉਸ ਤੀ ਨਾਲ ਸਾਨੂੰ ਵੀ ਆ ਲਓ ਇਹਦੀ ਖਾਤਰ ਬਹੁਤ ਕਹੀ ਕੀਤਾ ਜੇ ਉਹ ਸਾਡੇ ਕਹਦੇ ਜੇ ਉਹਦੇ ਸੋਹਣੇ ਸੱਡ ਪਰ ਆਪਾਂ ਕੀ ਲੈਣਾ ਆਪਾਂ ਕਿ ਬੋਲ ਗਿਆ ਆਪਾਂ ਨਾ ਆਏ ਨਾ ਹੋ ਜੇ ਆਉਂ ਨਾ ਹੋ ਜੇ ਫੇਰ ਅੱਜ ਅਸੀਂ ਹੁੰਦੇ ਇੱਥੇ ਸਾਡੀ ਕੋ ਦੁਨੀਆ ਦੇ ਪਛਾਨ ਹੁੰਦੀ ਅੱਜ ਨਹੀਂ ਹੋਣੀ। ਇੱਕ ਵਈ ਮੇਰੇ ਪਿੰਡ ਇੱਕ ਵੀ ਬੰਦਿਆਂ ਬਾਲ ਨਹੀਂ ਪਾਇਆ। ਆਈ ਰੋਪੜ ਤੋਂ ਆਇਆ ਬੜੀ ਸੋਹਣੀ ਲੱਗੀ ਗਾਲ ਸਾਨੂੰ ਰੋਪੜ ਦੀ। ਪੰਜ-ਪੰਜ ਕਿੱਲੇ ਲੋਕਾਂ ਕੋਲ ਜ਼ਮੀਨ ਹੈ। 4-4 ਕਿੱਲੇ 2-2 ਕੰਡਾ ਨੇ ਇੰਨੀ ਜ਼ਮੀਨ ਵਾਲੀ ਬਾਹਲੀ ਜ਼ਮੀਨ ਹੈ ਨਹੀਂ। ਹਰ ਬੰਦਾ ਕੰਮ ਕਰਦਾ। ਔਰ ਕਰਜ਼ਾ ਨਹੀਂ ਦੇਣਾ ਲੋਕਾਂ ਨੇ। ਸਿੱਦੇ ਜਿਹੜਾ 50 ਕਿੱਲੇ ਆਨੇ 5 ਕਰੋੜ ਕਰਜ਼ਾ ਦੇਣਾ। ਲਿੰਮਟਾਂ ਚੱਕੀ ਬੈਠਾ ਕੋਠੀਆਂ ਪਾ ਲੀਆਂ। ਗੱਡੀਆਂ ਵੱਡੀਆਂ। ਵਿਆਂ ਦੇ ਖਰਚੇ ਭੋਗਾਂ ਦੇ ਖਰਚੇ ਜੱਭੀ ਤੁਰੇ ਆਉਂਦੇ ਬੰਦਰ ਕੀ ਲੱਗਦਾ ਨੌਜਵਾਨਾਂ ਨੂੰ ਪੰਜਾਬ 'ਚ ਕੰਮ ਹੈ ਨਹੀਂ ਬਾਈ ਪਹਿਲੀ ਗੱਲ ਤਾਂ ਸਾਡੇ ਘਰਾਂ 'ਚ ਪਤਾ ਕੀ ਹੋਇਆ ਸਾਡੇ ਬਜ਼ੁਰਗਾਂ ਨੇ ਇੱਕ ਗੱਲ ਸ਼ੁਰੂ ਕਰਤੀ ਮੈਂ ਵੀ ਸੁਣਦਾ ਰਿਹਾ ਉਹ ਖੇਤੀ ਜੀ ਕੋਈ ਬਚਦਾ ਛੱਡੋ ਪਰੇ ਖੇਤੀ 'ਚੋਂ ਲੈ ਪੜ ਦੇਖ ਲੋ ਮਾੜਾ ਮੋਟਾ ਐਵੇਂ ਨਹੀਂ ਪੁੱਛਾਂ ਮਰੋੜੀ ਜਾਓਗੇ ਪਸ਼ੂਆਂ ਅਸੀਂ ਇੱਥੇ ਐਂ ਕਰਦੇ ਰਹੇ ਖੇਤੀ ਵਰਗਾ ਦਾ ਬਾਈ ਗੁਰਨਾਨਕ ਦੇਵ ਪਾਤਸ਼ਾਹ ਨੇ ਉਤਮ ਖੇਤੀ ਮੱਧ ਵਪਾਰ ਨਖਿਤ ਚੱਕਰੀ ਦੀ ਗੱਲ ਕੀਤੀ ਆ ਅੱਜ ਵੀ ਤੁਸੀਂ ਬੈਠੇ ਹੋ ਨਾ ਜਿੱਥੇ ਇਹ ਜਿਹੜੀ ਧਰਤੀ ਹੈ ਤੁਸੀਂ ਬੈਠੇ ਆ ਤੁਸੀਂ ਇੱਥੇ ਆਪ ਜੋਗਰੀ ਮੈਲਾ ਦਾ ਕੋ ਥੋੜੀ ਥੋੜੀ ਸਬਜ਼ੀਆਂ ਬੀਜ ਕੇ ਆ ਨੇੜੇ ਥੋੜੇ ਪੰਚਕੁਲਾ ਪੈਂਦਾ ਆ ਨੇੜੇ ਥੋੜੇ ਚੰਡੀਗੜ੍ਹ ਪੈਂਦਾ ਇੱਥੇ ਤੁਸੀਂ ਜੇ ਇੱਥੇ ਆ ਜੀ ਦੱਸਦੇ ਜੀ ਬਾਈ ਕਹਿੰਦੇ ਬਾਈ ਜਿਹੜੇ ਆ ਕੱਦੂ 10 ਰੁਪਏ ਕਿਲੋ ਨਹੀਂ ਕੋਈ ਖਰੀਦਣ ਦਾ ਅਸੀਂ 200 ਰੁਪਏ ਕਿਲੋ ਵੇਚ ਕੇ ਆਉਣੇ ਆ ਪਰ ਰੌਲਾ ਕੰਮ ਕੋਈ ਕਰਦਾ ਨਹੀਂ ਇੱਥੇ ਚਾਰ ਕਿੰਨੇ ਪਾਉਨੋ ਚਾਰ ਪਸੂਆਂ ਵਾਲਾ ਇੰਦਰ ਨਹੀਂ ਪਾਉਂਦੇ ਦੋ ਜਣੇ ਬੰਦੇ ਦੋ ਜਣੇ ਬੰਦੇ ਬੱਸ ਉਹਨਾਂ ਦੇ ਚਾਰ ਕਿੱਥੋਂ ਪਾ ਦੇਗੇ ਨਾ ਦੋ ਨਹੀਂ ਨਹੀਂ ਬਹੁਤ ਘੱਟ ਹੈ ਡੱਗ ਰਹੇ ਨੇ ਚਾਰ ਕਿੱਥੋਂ ਪਾ ਦੇ ਦੋ ਦਾ ਪੁੱਛਿਆ ਕਿੰਨੇ ਬੰਦੇ ਖੜਾ ਡੱਗ ਰਹੇ ਦਾ ਡੱਗਰਦਾਨ ਸ਼ੰਕਰ ਆਖ ਕੈ ਜਾਗਰ ਨਿਆਣੇ ਦਾ ਭੈਣ ਘਰ ਜਾਂਦੇ ਨਹੀਂ ਕੰਮ ਕਰ। ਸਹੀ। ਕੱਲ ਤੇਰੀ ਭਾਈ ਬਿਲਕੁਲ 16 ਨੇ ਭਾਈ ਬੱਟਲ ਜਾਂਦਾ ਪਰ ਪੱਠੇ ਨਹੀਂ ਵੱਟੇ ਜਾਂਦੇ ਬਹਿ ਕੇ। ਨਹੀਂ ਵੱਟੇ ਜਾਂਦੇ। ਹਮੇਸ਼ਾ ਬੱਸ ਤੇ ਗਿਆ। ਮੈਂ ਕੱਖ ਵੱਟੇ ਲੈ ਰੇੜੀ ਵੀ ਜਾਂ। ਬੱਸ ਲੈ ਕੇ ਗਿਆ ਸਕੂਨ ਵਾਲੀ ਉਹਨੂੰ। ਬਿਟੀਆਂ ਨੇ ਕੰਮ ਕਰਿਆ ਦੋ ਡੰਗਰ ਹੋ ਰੱਖ ਲੈ। ਇਹ ਹੁਣੇ ਬੱਸ ਤੇ ਗਿਆ ਇਹ ਇੱਥੋਂ ਲਾ। ਆ ਜਾ ਹੁਣੇ ਗਿਆ। ਅੱਛਾ ਹੋਰ ਸੁਣ ਲੈ ਬਾਈ ਗੱਲ ਆ ਜਿੰਨੇ ਖੜੇ ਤੜ ਕੇ ਕਹਿੰਦਾ ਬਾਪੂ ਪੱਠੇ ਨਹੀਂ ਵੱਢੇ ਜਾਂਦੇ ਜਿੱਦੇ ਕੈਨੇਡਾ ਅਮਰੀਕਾ ਭੇਜ ਤੇ ਉੱਥੇ ਦੇਖੀ 18 18 ਘੰਟੇ ਕੰਮ ਕਰਦੇ ਹਾਂ ਬਿਲਕੁਲ ਹਾਂ ਸੱਤਰਾ ਵੀ ਸਾਫ ਕਰਦੇ ਆ ਕਰਦੇ ਆ ਬਾਈ ਕਰਦੇ ਆ ਇੱਥੇ ਪਤਾ ਨਹੀਂ ਕੀ ਸਾਨੂੰ ਮੌਤ ਪੰਦੇ ਕੰਮ ਕਰਨ ਵਾਲੇ ਸਾਰੇ ਬੱਚਾ ਨਾਲ ਲੱਗੇ ਤੇ ਡਾਲਰ ਡੂਦਰ ਕਿਹੜੇ ਦਾ ਉੱਥੋਂ ਦੀ ਖੂਹ ਦੀ ਮਿੱਟੀ ਖੂਹ ਜੀ ਪਈ ਜਾਂਦੀ ਹੈ ਕੋਈ ਡਾਲਰਾਂ ਨੂੰ ਨਾਲੇ ਭਲੇਖੇ ਨਿਕਲ ਗਏ ਲੋਕਾਂ ਦੇ ਉੱਥੇ ਹਾਂ ਜੀ ਉਹ ਬਹੁਤ ਚੰਗਾ ਕਰਿਆ ਜਿਹੜਾ ਛੋਟੇ ਵਾਰੀ ਗੱਲ ਕਰੀ નારાષ્ટ્ર <laughs> મા <laughs> <laughs> ਪਤਾ ਨਹੀਂ ਅੱਖਰ ਸੁਟਾਣਾ ਹੈ ਲੱਖ ਰੁਪਏ ਦੀ ਗੱਲ ਕਰੀ ਆ ਜੀ ਖੜਾ ਖੜਾ ਮੈਂ ਬੈਠੇ ਹੋਰ ਭੇਜੇ ਨਹੀਂ ਮੇਰੇ ਮੁੰਡੇ ਨੇ ਸਪੈਸ਼ਲ ਗਿਆ ਮੈਂ ਲੱਖੇ ਸੁਟਾਣੇ ਪਜਾ ਕੇ ਆਣਾ ਉਹ ਬੈਠਾ ਮੈਂ ਇਹ ਸਪੈਸ਼ਲ ਲੈ ਗਿਆ ਖੁਦ ਮੈਂ ਨਹੀਂ ਆ ਰਿਹਾ ਮੈਂ ਕਿਤੇ ਹੋਰ ਜਾਣੇ ਦੀ ਸਲਾਹ ਮੈਂ ਕਿਹਾ ਚਲੋ ਮੇਰੀ ਗੱਲ ਸੁਣੋ ਮੈਨੂੰ ਜਾਣਾ ਤਾਂ ਕਿਤੇ ਪਾਇਆ ਨਹੀਂ ਉਹ ਜੇ ਮੈਂ ਮੈਂ ਗੱਲ ਕਰਦਾ ਹੁੰਦਾ ਮੈਂ ਦੋ ਤਿੰਨ ਵਾਰੀ ਚੌਣ ਲੜੀ ਇਦੋਂ ਕਿਤੇ ਵੱਡੇ ਵੱਡੇ ਇਕੱਠ ਬਾਈ ਗੱਲਾਂ ਬਹੁਤ ਕਮਾਲ ਦੀਆਂ ਕਰਦਾ ਉਹ ਅੰਦਰ ਵੋਟਾਂ ਪਾਉਣ ਵਾਲੇ ਮੈਨੂੰ ਥਿਆਉਂਦੇ ਹੀ ਨਹੀਂ ਗੱਲਾਂ ਹੋਣੀਆਂ ਮੰਨਦੇ ਗੱਲਾਂ ਵਧੀਆ ਕਰਦਾ ਪਰ ਨਹੀਂ ਇਹਨਾਂ ਨੇ ਲੱਖੇ ਹੋਰ ਬਣਾ ਲਿਆ ਇਹ ਲੜਨ ਆਲੇ ਆ ਨੇ ਧਰਨਿਆਂ ਆਲੇ ਆ ਨੇ ਵੋਟਾਂ ਪਾਉਣ ਆਲੇ ਆ ਸਰਕਾਰ ਚਲਾਉਣ ਆਲੇ ਆ ਇਹ ਐ ਬਣਾਈ ਬੈਠੇ ਆ ਪਰ ਤਾਂ ਧਰਨੇ ਧੁਰਨੇ ਆਲੇ ਆ ਇਹ ਨਹੀਂ ਸਿੰਧੂ ਨੂੰ ਵੀ ਨਹੀਂ ਪਈਆ ਛੋ ਭਾਈ ਅਮਲ ਕਰ ਲੋ ਅਮਲਾਂ ਆ ਤੇ ਗੱਲ ਰੁਕਣੀ ਆ ਜਾ ਕੇ ਨਵੇਂ ਦੇ ਅਮਲਾਂ ਤੇ ਹੋਣੇ ਆ ਸੋ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਇਸ ਵੇਲੇ ਲਗਾਤਾਰ ਸੈਂਟਰ ਦੀਆਂ ਸਰਕਾਰਾਂ ਏਜੰਸੀਆਂ ਲਗਾਤਾਰ ਸਾਨੂੰ ਖੋਖੜਾ ਕਰਨ ਤੇ ਸਾਨੂੰ ਖਤਮ ਕਰਨ ਤੇ ਸਾਡੀ ਜਵਾਨੀ ਨੂੰ ਕਿਵੇਂ ਤਬਾਹ ਕਰਨਾ ਆ ਨਸ਼ਿਆਂ ਦੀ ਮੈਂ ਗੱਲ ਕਰਦਾ ਹੁੰਦਾ ਕਿ ਨਸ਼ੇ ਦਾ ਆਉਣਾ ਕੋਈ ਆਮ ਵਰਤਾਰਾ ਨਹੀਂ ਆ ਇਹ ਲਿਆਂਦਾ ਗਿਆ ਪਤਾ ਸੀਗਾ ਵੀ ਇਹ ਕਮਰਸ਼ੀਅਲ ਕੌਮ ਆ ਲਾਕੂ ਕੌਮ ਆ ਲੜਨ ਵਾਲੇ ਯੋਧੇ ਲੋਕ ਨੇ ਦਲੇਰ ਲੋਕ ਨੇ ਇਹਨਾਂ ਨੂੰ ਖਤਮ ਕਰੋ ਆ ਪਾਣੀਆ ਜ਼ਹਿਰਾਂ ਪਾਉਂਗਾ ਸਾਰੇ ਸ਼ਾਹ ਸ਼ਾਹ ਨੇ ਛੋਟੀ ਬੋਲੀ ਨੂੰ ਮਾਰਨਾ ਸ਼ਾਹ ਸ਼ਾਹ ਨੇ ਛੋਟੀਆਂ ਜਿੰਨੀਆਂ ਇਤਿਹਾਸਕ ਮਾਰਤਾਂ ਨੇ ਸਾਰੀਆਂ ਢਾਈ ਜਾਂਦੇ ਨੇ ਆਕਾਰਸੇ ਵਾਲੇ ਬਾਬੇ ਘਾਨ ਲੈ ਕੇ ਮਗਰ ਪੈ ਜੇ ਕਿਤਾਬਾਂ 'ਚ ਇਤਿਹਾਸ ਬਦਲ ਹੀ ਜਾਂਦੇ ਆ ਪਰ ਅਸੀਂ ਇਹ ਸਮਝਣ ਨੂੰ ਤਿਆਰ ਨਹੀਂ ਤੁਹਾਨੂੰ ਰੱਬ ਦਾ ਵਾਸਤਾ ਵੀ ਇਹ ਜਾਣਾ ਆਪਾਂ ਸਭ ਨੇ ਆਪੋ ਆਪਣੀ ਬਾਟ ਮਗਾ ਕੇ ਦੁਨੀਆ ਨੂੰ ਤੁਰ ਜਾਣਾ ਜਾਣ ਤੋਂ ਪਹਿਲਾਂ ਆਉਣ ਵਾਲੀਆਂ ਨਸਲਾਂ ਲਈਏ ਧਰਤੀ ਪਾਣੀ ਬੋਲੀਆਂ ਇਤਿਹਾਸ ਇਹ ਸਾਹਿਤ ਸੱਭਿਆਚਾਰ ਨੂੰ ਜਿਉਂਦਾ ਛੱਡ ਕੇ ਹਰ ਬੰਦੇ ਦਾ ਫਰਕ ਬੋਲਿਆ ਕਰੋ ਖੜਿਆ ਕਰੋ ਦੇਖੋ ਜ਼ਿੰਦਗੀ ਮੌਤ ਪਰਮਾਤਮਾ ਦੇ ਹੱਥਾਂ ਜਿੱਦੇ ਆਉਣੀ ਆ ਜਾਣੀ ਆ ਮੈਂ ਤੁਹਾਡੇ ਸਾਹਮਣੇ ਖੜਾ ਆ ਬਾਰੇ ਸਿਰ 'ਚ ਗੋਲੀ ਵੱਜੀ ਵੀ ਇੱਥੇ ਇੱਥੇ ਵੱਜ ਕੇ ਇੱਥੇ ਆ ਗਈ ਸੀ ਆ ਇੱਕ ਫਿਰ ਮੇਰੇ ਪਿੱਛੇ ਵੱਜੀ ਰੀੜ ਦੀ ਹੱਡੀ ਕੋਲੋਂ ਇੱਥੋਂ ਨਿਕਲ ਗਈ ਕਾਸ ਮਰੇ ਫੇਰ ਬੱਚੀਆਂ ਢਿੱਡ ਤੇ ਖੜਾ ਨਾ ਮਰੇ ਜਾਣਾ ਹੁੰਦਾ ਵਗ ਜਾਂਦਾ ਕੁੜੀਆਂ ਕੋਈ ਐਕਸੀਡੈਂਟ ਚ ਮਰ ਜਾਂਦਾ ਕੋਈ ਕੈਂਸਰ ਨਾਲ ਮਰ ਜਾਂਦਾ ਕੋਈ ਹੋਰ ਕੇ ਪਾਣੀ ਡੁੱਬ ਕੇ ਮਰ ਗਿਆ ਕੋਈ ਕਿਸੇ ਤਰੀਕੇ ਨਾਲ ਮਰ ਗਿਆ ਘਟਾਕ ਆ ਗਿਆ ਦੁਨੀਆ ਤੇ ਮਰਦੀ ਰਹਿੰਦੀ ਆ ਜੰਮਦੀ ਰਹਿੰਦੀ ਆ ਮਰਦੀ ਰਹਿੰਦੀ ਆ ਇਹ ਪ੍ਰਮਾਤਮਾ ਦੇ ਹੱਥੇ ਖੇਡਾਂ ਪਰ ਯਾਰ ਘੱਟੋ ਘੱਟ ਜਿੰਨਾ ਜਰ ਜਾਉਣੇ ਆ ਧਰਤੀ ਤੇ ਆਏ ਆ ਉਹਨਾਂ ਜਰ ਆਪਣੀ ਜ਼ਿੰਦਗੀ ਦੇਵਤਾ ਆਪਣੀ ਅਣਖ ਨਾਲ ਜ਼ਿੰਦਗੀ ਜਿਉਂ ਤੇ ਆਪਣੇ ਸਮਾਜ ਆਪਣੀ ਧਰਮ ਆਪਣੇ ਲੋਕਾਂ ਦੀ ਕੁਰਬਾਨੀ ਸਾਡਾ ਸੁਨੇਹਾ ਸਿਰਫ ਤੁਹਾਨੂੰ ਇੰਨਾ ਹੀ ਹੈ ਤੇ ਅਸੀਂ 13 ਅਪ੍ਰੈਲ ਨੂੰ ਮੁਕਸਰ ਸਾਹਿਬ ਦੀ ਧਰਤੀ ਤੇ ਵੱਡਾ ਇਕੱਠ ਰੱਖਿਆ ਵਿਸਾਖੀ ਤੇ ਉਹਦਾ ਕਾਰਨ ਇਹ ਹੀ ਹੈ ਵੀ ਜੋ ਪੰਜਾਬ ਦੀਆਂ ਸਮੱਸਿਆਵਾਂ ਨੇ ਅਸੀਂ ਕਹਿੰਦੇ ਆ ਵੀ ਇਹ ਕਾਨੂੰਨ ਬਣਨਾ ਚਾਹੀਦਾ ਪੰਜਾਬ ਦੇ ਵਿੱਚ ਜਿਵੇਂ ਹਿਮਾਚਲ ਦਾ ਕਾਨੂੰਨ ਹੈ ਉੱਤਰਾਖੰਡ ਨੇ ਹੁਣ ਹੀ ਉੱਥੇ ਦਾ ਮੁੱਖ ਮੰਤਰੀ ਉੱਤਰਾਖੰਡ ਦਾ ਪੁਸ਼ਕਰ ਧਾਮੀ ਉਹਨੇ ਇਹ ਕੈਬਨਟ ਦੇ ਵਿੱਚ ਮਤਾ ਪਾਸਤਾ ਵੀ ਇੱਥੇ ਬਾਹਰਲਾ ਬੰਦਾ ਆ ਕੇ ਜ਼ਮੀਨ ਨਹੀਂ ਲੈ ਸਕਦਾ ਇਹ ਕਾਨੂੰਨ ਹਿਮਾਚਲ ਦਾ 60 62 ਦਾ ਕਾਨੂੰਨ ਹੈ ਰਾਜਸਥਾਨ ਦਾ ਵੀ 70 72 ਦਾ ਕਾਨੂੰਨ ਹੈ ਇਹ ਵੀ ਇੱਥੇ ਕੋਈ ਬਾਹਰਲਾ ਬੰਦਾ ਪਹਿਲੀ ਨਹੀਂ ਲੈ ਸਕਦਾ ਤੇ ਪੰਜਾਬ ਕਿਉਂ ਨਹੀਂ ਬਣ ਸਕਦਾ ਆ ਇੱਥੇ ਨੌਕਰੀਆਂ ਦੀ ਗੱਲ ਹੁੰਦੀ ਹੈ ਭਵਨਤਮਨ ਕਹਿੰਦਾ ਮੈਂ 50000 ਨੌਕਰੀ ਦੇ ਦਿੰਦਾ ਮੈਂ 60000 ਨੌਕਰੀ ਦੇ ਦਿੰਦੀ ਕੁਝ ਬਾਹਰਲੇ ਕਿੰਨੇ ਆ ਸਾਰੀ ਵਾਰ ਨਹੀਂ ਸਾਡੇ ਬਾਹਰ ਸਾਡੇ ਨੂੰ ਤਾਂ ਮਿਲਲੀ ਨਹੀਂ ਦਈ ਆ ਨਾਲ ਹੀ ਇੱਥੇ ਹਿਮਾਚਲ ਅਸੀਂ ਗਏ ਆ ਰੋਪੜ ਬਿਲਕੁਲ ਨਾਲ ਉੱਥੇ ਦੀ ਦੇਖੋ ਵੀ ਹਿਮਾਚਲ ਦੇ ਵਿੱਚ ਉੱਥੋਂ ਦਾ ਬੋਨਫਾਇਡ ਆ ਜਿਹੜਾ ਜਿਹੜਾ ਪੀੜੀਦਰ ਪੀੜੀ ਕਈ ਸਦੀਆਂ ਤੋਂ ਰਹਿ ਰਿਹਾ ਉਹੀ ਬੰਦਾ ਅਪਲਾਈ ਕਰੂ ਨੌਕਰੀ ਲਈ ਦੂਜਾ ਨਹੀਂ ਤੇ ਸਾਡੇ ਇੱਥੇ ਰੱਖ ਦਸਵੀਂ ਦਾ ਅੱਜ ਇਹਨਾਂ ਨੇ ਪੋਸਟਰ ਕੱਢੀਆਂ ਪੁਲਿਸ ਦੀਆਂ ਤੇ ਆਪਣਾ ਬੀਲੀ ਬੋਰਡ ਦੇ ਵਿੱਚ ਇਹਨਾਂ ਨੇ 10 ਨੰਬਰ ਦੀ ਪੰਜਾਬੀ ਰੱਖੀ ਹੈ ਤੇ 50 ਨੰਬਰ ਦਾ ਪੇਪਰ ਰੱਖਤਾ ਵੀ ਤੁਸੀਂ ਇਹਨੂੰ ਪਾਸ ਕਰਨਾ ਟੈਸਟ ਨੂੰ ਉਹ 50 ਨੰਬਰ ਦੇ ਪੇਪਰ 'ਚ ਪਤਾ ਕੀ ਹੈ ਹਫਤੇ 'ਚ ਕਿੰਨੇ ਦਿਨ ਹੁੰਦੇ ਆ ਸਾਲ 'ਚ ਕਿੰਨੇ ਮਹੀਨੇ ਹੁੰਦੇ ਆ ਇਹੇ ਕੁਝ ਪ੍ਰਸ਼ਨ ਨੇ ਉਹ ਜਿਹੜਾ ਮਰਜ਼ੀ ਬੰਦਾ ਆ ਕੇ ਪਾਸ ਕਰਕੇ ਫੱਟ ਹੋ ਜਾਂਦੇ ਸਾਡੇ ਫਿਰ ਖਤਮ ਕਹਾਣੀ ਸੋ ਇਹ ਜਿਹੜਾ ਕਾਨੂੰਨ ਹੈ ਬਣਨੇ ਚਾਹੀਦਾ ਹੈ ਜੇ ਆਪਾਂ ਪੰਜਾਬ ਨੂੰ ਬਚਾਉਣਾ ਤੇ ਨਹੀਂ ਤਾਂ ਭਾਈ 18-20 ਕਰੋੜ ਵਾਦੀ ਹੈ ਆਪਣੇ ਦੀ ਬਿਹਾਰ ਦੀ ਦੇ 25-26 ਕਰੋੜ ਵੱਧ ਦੀ ਆ ਜੁਪੀ ਦੀ 40 ਪਿਆਰੀ ਕਰੋੜ ਵੱਧ ਦੀ 2 ਕਰੋੜ ਬੰਦਾ ਵੀ ਇਧਰ ਨੂੰ ਆਏ ਸਾਡੇ ਪੱਲੇ ਕੀ ਆ ਦੇਖੋ ਦੁਨੀਆ ਦੇ ਵਿੱਚ ਪੂਰੀ ਦੁਨੀਆ ਤੇ ਇਸ ਵੇਲੇ ਸਾਰੇ ਲੋਕ ਵੱਖ-ਵੱਖ ਕੌਮਾਂ ਆਪਣੀ ਸੱਭਿਆਚਾਰ ਨੂੰ ਆਪਣੀ ਧਰਤੀ ਨੂੰ ਆਪਣੀ ਹੋਂਦ ਨੂੰ ਬਚਾਉਣ ਲਈ ਲੜ ਰਹੇ ਆ 트ੰਪ ਨੇ ਇੱਕ ਬਿਆਨ ਦਿੱਤਾ ਸੀਗਾ ਵੀ ਮੈਂ ਬਾਹਰ ਵਾਲਿਆਂ ਨੂੰ ਕੱਢੂੰਗਾ ਤੇ ਮੈਂ ਅਮਰੀਕੀਆਂ ਲਈ ਕੰਮ ਕਰੂੰਗਾ ਕਿਵੇਂ ਠਾ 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 ਲੋਕਾਂ ਨੇ ਵੋਟਾਂ ਪਾਈਆਂ ਟਰੰਪ ਨੂੰ ਇਸੇ ਕੀ ਪੜੋ ਗੋਰਿਆਂ ਦੀ ਸਾਡੇ ਹਾਲਾਤ ਅਸੀਂ ਨਹੀਂ ਕਹਿੰਦੇ ਕੋਈ ਕੰਮ ਕਰਨ ਆਵੇ ਜੀ ਸਦਕੇ ਆਵੇ ਸਾਡੇ ਲੋਕ ਵੀ ਜਾਂਦੇ ਆ ਸਾਡੀ ਕਿਸੇ ਨਾਲ ਕੋਈ ਨਫ਼ਰਤ ਨਹੀਂ ਕੋਈ ਫਿਰਕਾਪਸਤੀ ਨਹੀਂ ਆ ਪਰ ਯਾਰ ਘੱਟੋ ਘੱਟ ਪੰਜਾਬ ਦੇ ਵਿੱਚ ਨੌਕਰੀਆਂ 'ਚ ਰੁਜ਼ਗਾਰ 'ਚ ਹੋਰ ਕੰਮਾਂ ਦੇ ਵਿੱਚ ਪੰਜਾਬੀਆਂ ਨੂੰ ਪਹਿਲ ਹੋਣੀ ਚਾਹੀਦੀ ਹੁਣ ਜੇ ਅਸੀਂ ਇਹਨੂੰ ਮੁੱਦਾ ਬਣਾਵਾਂਗੇ ਏਜੰਡਾ ਬਣਾਵਾਂਗੇ ਅਸੀਂ ਪਿੱਛੇ ਜੇ ਇਹ ਪੇਸ਼ ਵੀ ਕੀਤਾ ਸੀਗਾ ਪ੍ਰੈਸ ਕਾਨਫਰੰেন্স ਕਰਕੇ ਚੰਡੀਗੜ੍ਹ ਮੈਂ ਭਾਈ ਹੰਤੋਜ 2011 ਦੇ ਸਾਰੇ ਇਕੱਠੇ ਹੋ ਕੇ ਵੀ ਆਹ ਸਾਡਾ ਏਜੰਡਾ ਨੂੰ ਸਰਕਾਰ ਲਾਗੂ ਕਰੇ ਇਹ ਕਿਸੇ ਵੀ ਪਾਰਟੀਆਂ ਦੇ ਚੋਣ ਮੈਨੀਫੈਸਟੋ ਦਾ ਹਿੱਸਾ ਬਣਨਾ ਚਾਹੀਦਾ ਵੀ ਆਹ ਮੁੱਦੇ ਹੋਣ ਪਾਣੀ ਦਾ ਮੁੱਦਾ ਬੋਲੀ ਦਾ ਮੁੱਦਾ ਨੌਕਰੀਆਂ ਦਾ ਮੁੱਦਾ ਰੋਜ਼ਗਾਰ ਦਾ ਮੁੱਦਾ ਇਹ ਮੁੱਦੇ ਨਹੀਂ ਬਣਦੇ ਮੁੱਦੇ ਕਿਹੜੇ ਆਹ ਮੁਫ਼ਤ ਲੈ ਲੋ ਆਹ ਮੁਫ਼ਤ ਦੇਵਾਂਗੇ ਆਹ ਮੁਫ਼ਤ ਦੇਵਾਂਗੇ ਫਰ ਮੋਤਰੀ ਖੇਡ ਚੱਲੂ ਕਵੇਂ ਕਿੰਨਾ ਚਿਰ ਚੱਲੂ ਦੱਸੋ 4 ਲੱਖ ਕਰੋੜ ਦੇ ਰੇੜੇ ਤੇਰੇ ਕਰਜ਼ਾ ਵਸ ਗਿਆ ਪੰਜਾਬ ਦਾ ਆਮਦਨੀ ਕਿੰਨੀ ਆ ਲੱਖ ਕਰੋੜ 1 ਲੱਖ ਕਰੋੜ ਆਮਦਨੀ ਆ 4 ਲੱਖ ਕਰੋੜ ਕਰਜ਼ਾ ਵਗਿਆ ਤਰਗਾਹ ਮਿਲਣੋਂ ਹਟ ਗਈਆਂ ਬੜੋ ਪਹਿਲਾਂ ਬਾਦਲਾਂ ਵੇਲੇ ਉਹਨਾਂ ਜੇਹਲਾ ਵੇਚੀਆਂ ਬਾਦਲਾਂ ਨੇ ਸਰਕਾਰੀ ਨਹਿਰੀ ਕੋਠੀਆਂ ਵੇਚੀਆਂ ਇਹਨਾਂ ਨੇ ਜਮੀਨਾਂ ਦੇ ਅੱਖ ਰੱਖ ਲਈ ਪੰਚਾਇਤੀ ਜ਼ਮੀਨਾਂ ਨਿਸ਼ਾਨਦੇਹੀ ਕਰਾਉਣ ਲੱਗੇ ਉਹਨਾਂ ਨੂੰ ਵੇਚਣ ਜਾ ਰਹੇ ਆ ਅੱਜ ਜਿੰਨੀਆਂ ਥੋੜੇ ਮੱਛੀ ਮਾਰਕੀਟਾਂ ਹੁੰਦੀਆਂ ਸੀਗਾ ਸ਼ਹਿਰਾਂ 'ਚ ਉਹ ਸਾਰੀਆਂ ਬਿਕਾਉ ਵੇਚ ਦਿੱਤੀਆਂ ਸਰਕਾਰ ਨੇ ਸਰਕਾਰੀ ਜਾਇਦਾਦ ਵੇਚ ਕੇ ਕਿੰਨਾ ਚਿਰ ਕੰਮ ਚੱਲੂਗਾ ਆ ਪੰਜਾਬੀ ਇੰਡਸਟਰੀ ਪਟਿਆਲਾ ਦੀ ਜ਼ਮੀਨ ਬੈਂਕ 'ਚ ਗਹਿਣੇ ਪਈ ਐ ਤੇ ਜੇ ਬਚਾਉਣਾ ਨਾ ਸਾਨੂੰ ਆਪਣੇ ਆਪ 'ਚ ਹੀ ਬਦਲਾ ਲੈਣਾ ਆਪਣਾ ਆਪਣੀ ਸੋਚ ਹੀ ਬਦਲਾ ਲੈਣਾ ਪੈਣਾ ਤੋਂ ਸਾਰੇ ਨਗਰ ਦਾ ਬਹੁਤ ਧੰਨਵਾਦ ਆ ਨੰਬਰ ਅਸੀਂ ਜਾਰੀ ਕੀਤਾ ਤੁਸੀਂ ਕੋਈ ਵੀ ਆਪਣੀ ਉਹ ਤੇ ਗੱਲਬਾਤ ਸਾਡੇ ਨਾਲ ਸਨੇਹ ਨਾਲ ਸਾਂਝੀ ਕਰ ਸਕਦੇ ਆ ਕੋਈ ਛੋਟੀ ਸਮੱਸਿਆ ਪਹਿਲੇ ਦਾਰ ਸੁਣੋ ਹੱਲ ਕਰਨੀ ਪੈਣੀ ਆ ਆਪ ਨੂੰ ਇਕੱਠੇ ਹੋਣਾ ਪੈਣਾ ਪਰ ਥੋਡੇ ਇਸ ਭਵਿੰਦਰਾ ਵਰਗੇ ਆ ਮੁੰਡੇ ਹੋਰ ਆ ਗਰਮੀ ਤਰਗੇ ਥੋਡੇ ਇਲਾਕੇ ਦੇ ਨੌਜਵਾਨ ਆ ਇਹ ਵੀ ਥੋਡੇ ਨਾਲ ਖੜਨਗੇ ਅਸੀਂ ਵੀ ਆ ਜਾਾਂਗੇ ਪਰ ਪਹਿਲਾਂ ਲੋਕਾਂ ਨੂੰ ਉੱਠਣਾ ਪੈਣਾ ਜੀਰਾ ਫੈਕਟਰੀ ਉਦੋਂ ਬੰਦ ਹੋਈ ਸੀ ਜਦੋਂ ਉਸੇ ਆਲੇ-ਦਾਲੇ ਦੇ 25 ਪਿੰਡ ਉੱਠੇ ਸੀ ਜਦੋਂ ਥੱਲੋਂ ਜ਼ਹਿਰ ਨਿਕਲਣ ਲੱਗੀ ਪਸ਼ੂ ਮਰਨ ਲੱਗੇ ਬੰਦੇ ਮਰਨ ਲੱਗੇ ਲੋਕ ਉੱਠੇ ਫਿਰ ਪੂਰਾ ਪੰਜਾਬ ਖੜਿਆ ਜਾ ਕੇ ਤਾਂ ਫੈਕਟਰੀ ਬੰਦ ਕਰਾ ਦਿੱਤੀ ਸੋ ਲੋਕਾਂ ਦੇ ਇੱਕੇ ਨਾਲ ਹੀ